ਸਿੰਪਲ ਹੋਲੀ ਖੇਡੋ, ਕੋਈ ਕੈਮੀਕਲ, ਆਂਡੇ, ਕੋਈ ਪੱਕੇ ਰੰਗ ਜਿਹਦੇ ਨਾਲ ਪਬਲਿਕ ਨੂੰ ਨੁਕਸਾਨ ਹੋਵੇ। ਕੋਈ ਵੀ ਹੁੱਲੜਬਾਜ਼ੀ ਦਾ ਸਕੂਟਰ ਜ਼ਬਤ ਕੀਤੇ ਜਾਣਗੇ, ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਕੋਈ ਵੀ ਵਿਅਕਤੀ ਪੱਕੇ ਰੰਗ, ਆਂਡੇ, ਕੋਈ ਕੈਮੀਕਲ ਨਾਲ ਹੋਲੀ ਨਹੀਂ ਖੇਡੂਗਾ। ਰੋਡ ਨੂੰ ਕਲੀਅਰ ਕਰੋ, ਹੋਲੀ ਦਾ ਸਮਾਨ ਪਿੱਛੇ ਲੈ ਜਾਓ, ਨਹੀਂ ਤਾਂ ਸਮਾਨ ਜ਼ਬਤ ਕੀਤਾ ਜਾਊਗਾ।
ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੇ ਵੀ ਹੋਲੀ ਖੇਡਦੇ, ਸੈਂਪਲ ਹੋਲੀ ਖੇਡਣ, ਨਾ ਕਿ ਕੋਈ ਕੈਮੀਕਲ, ਆਂਡੇ, ਨਾ ਕੋਈ ਪੱਕਾ ਰੰਗ ਜਿਹਦੇ ਨਾਲ ਪਬਲਿਕ ਨੂੰ ਨੁਕਸਾਨ ਹੋ ਸਕੇ। ਹੁੱਲੜਬਾਜ਼ੀ, ਪਟਾਕੇ ਨਾ ਮਾਰਨ, ਗੱਡੀਆਂ ਤੇ ਹੁੱਲੜਬਾਜ਼ੀ ਨਾ ਕਰਨ, ਨਹੀਂ ਤਾਂ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜਿਹੜੇ ਸਰ ਢੋਲ ਢੂਲ ਲੈ ਕੇ ਜਾ ਰਹੇ ਆ, ਉਹਨਾਂ ਨੂੰ?
ਨਹੀਂ, ਸਿੰਪਲ ਜੇ ਕਿਸੇ ਦੀ ਜੇ ਕਿਸੇ ਦੀ ਅਹ, ਜਿਹਦਾ ਧਾਰਮਿਕ ਕੋਈ ਉਹਨਾਂ ਦੀ ਸ਼ਰਧਾ ਹੈ, ਉਹ ਠੀਕ ਆ। ਜਿਹੜਾ ਕੋਈ ਹੁੱਲੜਬਾਜ਼ੀ ਕਰੂਗਾ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਬਾ ਹੁਕਮ ਸੀਨੀਅਰ ਹੁਕਮ ਸਹਿਬਾਨ ਦੇ ਨਾਲ।
ਠੀਕ।
ਸਿੰਪਲ ਹੋਲੀ ਖੇਡੋ, ਕੋਈ ਕੈਮੀਕਲ, ਆਂਡੇ, ਕੋਈ ਪੱਕੇ ਰੰਗ ਜਿਹਦੇ ਨਾਲ ਪਬਲਿਕ ਨੂੰ ਨੁਕਸਾਨ ਹੋਵੇ। ਕੋਈ ਵੀ ਹੁੱਲੜਬਾਜ਼ੀ ਦਾ ਸਕੂਟਰ ਜ਼ਬਤ ਕੀਤੇ ਜਾਣਗੇ, ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਕੋਈ ਵੀ ਵਿਅਕਤੀ ਪੱਕੇ ਰੰਗ, ਆਂਡੇ, ਕੋਈ ਕੈਮੀਕਲ ਨਾਲ ਹੋਲੀ ਨਹੀਂ ਖੇਡੂਗਾ। ਰੋਡ ਨੂੰ ਕਲੀਅਰ ਕਰੋ, ਹੋਲੀ ਦਾ ਸਮਾਨ ਪਿੱਛੇ ਲੈ ਜਾਓ, ਨਹੀਂ ਤਾਂ ਸਮਾਨ ਜ਼ਬਤ ਕੀਤਾ ਜਾਊਗਾ।
ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੇ ਵੀ ਹੋਲੀ ਖੇਡਦੇ, ਸੈਂਪਲ ਹੋਲੀ ਖੇਡਣ, ਨਾ ਕਿ ਕੋਈ ਕੈਮੀਕਲ, ਆਂਡੇ, ਨਾ ਕੋਈ ਪੱਕਾ ਰੰਗ ਜਿਹਦੇ ਨਾਲ ਪਬਲਿਕ ਨੂੰ ਨੁਕਸਾਨ ਹੋ ਸਕੇ। ਹੁੱਲੜਬਾਜ਼ੀ, ਪਟਾਕੇ ਨਾ ਮਾਰਨ, ਗੱਡੀਆਂ ਤੇ ਹੁੱਲੜਬਾਜ਼ੀ ਨਾ ਕਰਨ, ਨਹੀਂ ਤਾਂ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜਿਹੜੇ ਸਰ ਢੋਲ ਢੂਲ ਲੈ ਕੇ ਜਾ ਰਹੇ ਆ, ਉਹਨਾਂ ਨੂੰ?
ਨਹੀਂ, ਸਿੰਪਲ ਜੇ ਕਿਸੇ ਦੀ ਜੇ ਕਿਸੇ ਦੀ ਅਹ, ਜਿਹਦਾ ਧਾਰਮਿਕ ਕੋਈ ਉਹਨਾਂ ਦੀ ਸ਼ਰਧਾ ਹੈ, ਉਹ ਠੀਕ ਆ। ਜਿਹੜਾ ਕੋਈ ਹੁੱਲੜਬਾਜ਼ੀ ਕਰੂਗਾ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਬਾ ਹੁਕਮ ਸੀਨੀਅਰ ਹੁਕਮ ਸਹਿਬਾਨ ਦੇ ਨਾਲ।
ਠੀਕ।
ਸਿੰਪਲ ਹੋਲੀ ਖੇਡੋ, ਕੋਈ ਕੈਮੀਕਲ, ਆਂਡੇ, ਕੋਈ ਪੱਕੇ ਰੰਗ ਜਿਹਦੇ ਨਾਲ ਪਬਲਿਕ ਨੂੰ ਨੁਕਸਾਨ ਹੋਵੇ। ਕੋਈ ਵੀ ਹੁੱਲੜਬਾਜ਼ੀ ਦਾ ਸਕੂਟਰ ਜ਼ਬਤ ਕੀਤੇ ਜਾਣਗੇ, ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਕੋਈ ਵੀ ਵਿਅਕਤੀ ਪੱਕੇ ਰੰਗ, ਆਂਡੇ, ਕੋਈ ਕੈਮੀਕਲ ਨਾਲ ਹੋਲੀ ਨਹੀਂ ਖੇਡੂਗਾ। ਰੋਡ ਨੂੰ ਕਲੀਅਰ ਕਰੋ, ਹੋਲੀ ਦਾ ਸਮਾਨ ਪਿੱਛੇ ਲੈ ਜਾਓ, ਨਹੀਂ ਤਾਂ ਸਮਾਨ ਜ਼ਬਤ ਕੀਤਾ ਜਾਊਗਾ।
ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੇ ਵੀ ਹੋਲੀ ਖੇਡਦੇ, ਸੈਂਪਲ ਹੋਲੀ ਖੇਡਣ, ਨਾ ਕਿ ਕੋਈ ਕੈਮੀਕਲ, ਆਂਡੇ, ਨਾ ਕੋਈ ਪੱਕਾ ਰੰਗ ਜਿਹਦੇ ਨਾਲ ਪਬਲਿਕ ਨੂੰ ਨੁਕਸਾਨ ਹੋ ਸਕੇ। ਹੁੱਲੜਬਾਜ਼ੀ, ਪਟਾਕੇ ਨਾ ਮਾਰਨ, ਗੱਡੀਆਂ ਤੇ ਹੁੱਲੜਬਾਜ਼ੀ ਨਾ ਕਰਨ, ਨਹੀਂ ਤਾਂ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜਿਹੜੇ ਸਰ ਢੋਲ ਢੂਲ ਲੈ ਕੇ ਜਾ ਰਹੇ ਆ, ਉਹਨਾਂ ਨੂੰ?
ਨਹੀਂ, ਸਿੰਪਲ ਜੇ ਕਿਸੇ ਦੀ ਜੇ ਕਿਸੇ ਦੀ ਅਹ, ਜਿਹਦਾ ਧਾਰਮਿਕ ਕੋਈ ਉਹਨਾਂ ਦੀ ਸ਼ਰਧਾ ਹੈ, ਉਹ ਠੀਕ ਆ। ਜਿਹੜਾ ਕੋਈ ਹੁੱਲੜਬਾਜ਼ੀ ਕਰੂਗਾ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਬਾ ਹੁਕਮ ਸੀਨੀਅਰ ਹੁਕਮ ਸਹਿਬਾਨ ਦੇ ਨਾਲ।
ਠੀਕ।